ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel suhealfaz ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਪਰਮ ਅਤੇ ਰੀਨਾ ਦੇ ਵਿਆਹ ਨੂੰ ਅਜੇ 3 ਸਾਲ ਹੀ ਹੋਏ ਸਨ, ਜਦੋਂ ਪਰਮ ਨੇ ਬਾਹਰ ਜਾਣ ਦਾ ਫੈਸਲਾ ਕਰ ਲਿਆ। ਉਸ ਸਮੇਂ ਉਹਨਾਂ ਦੇ ਕੋਲ ਜ਼ਿਆਦਾ ਮੌਕੇ ਨਹੀਂ ਸਨ। ਪਿੰਡ ਵਿੱਚ ਰਹਿਣਾ ਉਸਨੂੰ ਹੁਣ ਛੋਟਾ ਲੱਗਣ ਲੱਗ ਗਿਆ ਸੀ। ਉਹ ਕੁਝ ਵੱਡਾ ਕਰਨਾ ਚਾਹੁੰਦਾ ਸੀ। ਇੱਕ ਏਜੰਟ ਦੇ ਜ਼ਰੀਏ ਉਹ ਮਲੇਸ਼ੀਆ ਚਲਾ ਗਿਆ। ਜਾਣ ਤੋਂ ਪਹਿਲਾਂ ਉਸਨੇ ਰੀਨਾ ਨਾਲ ਵਾਅਦਾ ਕੀਤਾ ਸੀ ਕਿ ਮੈਂ ਉੱਥੇ 2 ਸਾਲ ਲਗਾ ਕੇ ਫਿਰ ਇੱਥੇ ਆ ਕੇ ਆਪਣੀ ਦੁਕਾਨ ਕਰੇਗਾ। ਰੀਨਾ ਨੂੰ ਉਸ 'ਤੇ ਬਹੁਤ ਭਰੋਸਾ ਸੀ। ਸ਼ੁਰੂ ਵਿੱਚ ਸਾਰਾ ਕੁਝ ਵਧੀਆ ਰਿਹਾ। ਹਰ ਮਹੀਨੇ ਪੈਸੇ ਆਉਂਦੇ ਰਹੇ ਤੇ ਫ਼ੋਨ ਵੀ ਆਉਂਦਾ ਰਿਹਾ। ਰੀਨਾ ਦੀ ਨਿਗਾਹ ਹਮੇਸ਼ਾ ਫ਼ੋਨ 'ਤੇ ਹੀ ਰਹਿੰਦੀ ਸੀ। ਤੇ ਫ਼ੋਨ ਦੀ ਘੰਟੀ ਵੱਜਦੇ ਹੀ ਉਸਦੇ ਦਿਲ ਦੀ ਧੜਕਣ ਵੱਧ ਜਾਂਦੀ ਸੀ। ਉਹ ਆਪਣੇ ਸਹੁਰੇ ਘਰ ਵਿੱਚ ਸੀ, ਜਿੱਥੇ ਉਸਦੇ ਸੱਸ-ਸਹੁਰਾ ਨੂੰ ਵੀ ਪਰਮ ਦੇ ਭੇਜੇ ਹੋਏ ਪੈਸਿਆਂ ਨਾਲ ਕੋਈ ਸ਼ਿਕਾਇਤ ਨਹੀਂ ਸੀ। ਪਰ ਸਮੇਂ ਦੇ ਨਾਲ ਚੀਜ਼ਾਂ ਬਦਲਣ ਲੱਗੀਆਂ। ਤੀਸਰੇ ਸਾਲ ਤੋਂ ਪਰਮ ਦਾ ਫ਼ੋਨ ਆਉਣਾ ਬੰਦ ਹੋ ਗਿਆ। ਸ਼ੁਰੂ ਵਿੱਚ ਤਾਂ ਰੀਨਾ ਨੇ ਸੋਚਿਆ ਕਿ ਸ਼ਾਇਦ ਨੈੱਟਵਰਕ ਦੀ ਪਰੇਸ਼ਾਨੀ ਹੋਵੇਗੀ। ਫਿਰ 2-3 ਹਫ਼ਤੇ ਲੰਘ ਗਏ, ਇੱਕ ਮਹੀਨਾ, 2 ਮਹੀਨੇ। ਹੁਣ ਉਸਦੀ ਚਿੰਤਾ ਡਰ ਵਿੱਚ ਬਦਲਣ ਲੱਗੀ। ਏਜੰਟ ਨਾਲ ਗੱਲ ਹੋਈ, ਪਰ ਉਹ ਵੀ ਗਾਇਬ ਹੋ ਗਿਆ। ਉਸਦੀ ਸੱਸ ਤਾਅਨਾ ਮਾਰ ਕੇ ਕਹਿਣ ਲੱਗੀ, "ਸ਼ਾਇਦ ਉਹ ਹੁਣ ਸਾਨੂੰ ਭੁੱਲ ਗਿਆ ਹੈ।" ਉਸਦਾ ਦਿਓਰ ਕਹਿਣ ਲੱਗਿਆ, "ਜਦੋਂ ਹੁਣ ਉੱਥੇ ਪੈਸੇ ਕਮਾ ਰਿਹਾ ਹੈ ਤਾਂ ਪਿੰਡ ਵਿੱਚ ਰਹਿ ਰਹੀ ਘਰਵਾਲੀ ਨੂੰ ਕੌਣ ਯਾਦ ਕਰਦਾ?" ਰੀਨਾ ਉਸ ਦਿਨ ਚੁੱਪ ਰਹੀ, ਕਿਉਂਕਿ ਉਸਨੂੰ ਪਰਮ 'ਤੇ ਭਰੋਸਾ ਸੀ। ਪਰ ਹੁਣ ਘਰ ਵਾਲਿਆਂ ਦਾ ਵਿਵਹਾਰ ਬਦਲਣ ਲੱਗ ਗਿਆ ਸੀ। ਟਾਈਮ ਨਾਲ ਖਾਣਾ ਨਹੀਂ ਬਣਾ ਕੇ ਦਿੰਦੀ, ਹੋਰ ਤਾਅਨੇ-ਮਿਹਣੇ ਤੇ ਹੁਣ ਉਸਦੇ ਚਰਿੱਤਰ 'ਤੇ ਉਂਗਲੀਆਂ ਉਠਾਉਣ ਲੱਗੇ। ਇੱਕ ਦਿਨ ਉਸਦੀ ਸੱਸ ਨੇ ਸਾਫ਼ ਕਹਿ ਦਿੱਤਾ, "ਹੁਣ ਤੂੰ ਇਸ ਘਰ ਵਿੱਚ ਬੋਝ ਬਣ ਗਈ ਹੈਂ। ਜਦੋਂ ਤੇਰਾ ਪਤੀ ਹੀ ਇੱਥੇ ਨਹੀਂ ਤਾਂ ਤੂੰ ਇੱਥੇ ਰਹਿ ਕੇ ਕੀ ਕਰਦੀ ਹੈਂ? ਜਾ, ਆਪਣੇ ਪੇਕੇ ਚਲੀ ਜਾ।" ਪਰ ਉਸਦਾ ਪੇਕਾ ਘਰ ਤਾਂ ਉਸਦੇ ਪਿਤਾ ਦੀ ਮੌਤ ਤੋਂ ਬਾਅਦ ਬਿਖਰ ਗਿਆ ਸੀ। ਉਸਦੀ ਮਾਂ ਕਿਸੇ ਰਿਸ਼ਤੇਦਾਰ ਦੇ ਘਰੇ ਰਹਿੰਦੀ ਸੀ ਤੇ ਰੀਨਾ ਫਿਰ ਉੱਥੇ ਕਿੱਥੇ ਜਾਂਦੀ? ਇੱਕ ਦਿਨ ਸਵੇਰੇ ਜਦੋਂ ਉਹ ਵਿਹੜੇ ਵਿੱਚ ਪਾਣੀ ਭਰ ਰਹੀ ਸੀ, ਸਵੇਰੇ-ਸਵੇਰੇ ਉਸਦੇ ਦਿਓਰ ਨੇ ਉਸਨੂੰ ਗ਼ਲਤ ਨਜ਼ਰਾਂ ਨਾਲ ਦੇਖਿਆ ਤੇ ਜਦੋਂ ਉਸਨੇ ਵਿਰੋਧ ਕੀਤਾ, ਉਲਟਾ ਉਸਦੀ ਸੱਸ ਨੇ ਉਸਨੂੰ ਹੀ ਦੋਸ਼ੀ ਠਹਿਰਾਇਆ ਤੇ ਕਿਹਾ, "ਤੂੰ ਹੀ ਇਹੋ ਜਿਹੀ ਹੈਂ, ਆਪ ਮੇਰੇ ਮੁੰਡੇ ਨੂੰ ਉਕਸਾਉਂਦੀ ਹੈਂ ਤੇ ਸਾਨੂੰ ਬਦਨਾਮ ਕਰਦੀ ਹੈਂ। ਨਿਕਲ ਜਾ ਇਸ ਘਰ 'ਚੋਂ।" ਰੀਨਾ ਨੇ ਚੁੱਪ ਕਰਕੇ ਆਪਣਾ ਬੈਗ ਚੁੱਕਿਆ, ਜਿਸ ਵਿੱਚ ਦੋ ਕੱਪੜੇ, ਇੱਕ ਤਸਵੀਰ ਤੇ ਪਰਮ ਦੀਆਂ ਪੁਰਾਣੀਆਂ ਚਿੱਠੀਆਂ ਸਨ। ਤੇ ਬਿਨਾਂ ਕਿਸੇ ਰੌਲੇ ਦੇ ਉਸ ਘਰ ਵਿੱਚੋਂ ਨਿਕਲ ਆਈ, ਜਿੱਥੇ ਹੁਣ ਉਸ ਲਈ ਕੋਈ ਜਗ੍ਹਾ ਹੀ ਨਹੀਂ ਸੀ। ਉਹ ਸਿੱਧਾ ਰੇਲਵੇ ਸਟੇਸ਼ਨ ਪਹੁੰਚੀ, ਜਿੱਥੇ ਉਸਨੇ ਪਰਮ ਨੂੰ ਵਿਦਾ ਕੀਤਾ ਸੀ। ਉੱਥੇ ਹੀ ਆਖ਼ਰੀ ਵਾਰ ਉਸਨੇ ਕਿਹਾ ਸੀ ਕਿ ਮੈਂ ਵਾਪਸ ਜ਼ਰੂਰ ਆਵਾਂਗਾ। ਉਹ ਸਟੇਸ਼ਨ ਹੁਣ ਉਸ ਲਈ ਇੱਕ ਆਸ ਦਾ ਪ੍ਰਤੀਕ ਬਣ ਗਿਆ ਸੀ ਤੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਦਾ ਵੀ। ਉਸਨੇ ਦੇਖਿਆ ਕਿ ਸਟੇਸ਼ਨ 'ਤੇ ਕੁਝ ਛੋਟੇ ਦੁਕਾਨਦਾਰ ਚਾਹ-ਪਕੌੜੇ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ।
ਰੀਨਾ ਕੋਲ ਨਾ ਤਾਂ ਕੋਈ ਦੁਕਾਨ ਸੀ ਤੇ ਨਾ ਹੀ ਕੋਈ ਤਜਰਬਾ ਸੀ, ਪਰ ਉਸ ਕੋਲ ਆਤਮ-ਸਨਮਾਨ ਅਤੇ ਜ਼ਿੰਦਗੀ ਜਿਊਣ ਦੀ ਜ਼ਿੱਦ ਸੀ। ਰੀਨਾ ਨੇ ਇੱਕ ਬਜ਼ੁਰਗ ਔਰਤ ਨੂੰ ਦੇਖਿਆ ਜੋ ਇੱਕ ਕੋਨੇ 'ਤੇ ਛੋਟੀ ਜਿਹੀ ਚਾਹ ਦੀ ਦੁਕਾਨ ਚਲਾਉਂਦੀ ਸੀ। ਉਸ ਦੇ ਕੋਲ ਗਈ ਤੇ ਕਿਹਾ, "ਮੈਨੂੰ ਕੰਮ ਚਾਹੀਦਾ ਹੈ।" ਬਜ਼ੁਰਗ ਔਰਤ ਨੇ ਰੀਨਾ ਵੱਲ ਵੇਖਿਆ ਤੇ ਉਹ ਸਮਝ ਗਈ ਕਿ ਇਹ ਔਰਤ ਟੁੱਟੀ ਜ਼ਰੂਰ ਹੈ, ਪਰ ਹਾਰੀ ਨਹੀਂ। ਉਸਨੇ ਕਿਹਾ, "ਕੱਲ੍ਹ ਸਵੇਰੇ ਆ ਜਾਣਾ। ਭਾਂਡੇ ਧੋਣ ਅਤੇ ਗਾਹਕਾਂ ਨੂੰ ਚਾਹ ਦੇਣੀ ਪਵੇਗੀ।" ਰੀਨਾ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਉਹ ਰਾਤ ਉਸਨੇ ਸਟੇਸ਼ਨ 'ਤੇ ਇੱਕ ਬੈਂਚ 'ਤੇ ਬੈਠ ਕੇ ਗੁਜ਼ਾਰੀ। ਤੇ ਉਸਨੂੰ ਬਿਨਾਂ ਕਿਸੇ ਤਾਅਨਿਆਂ ਅਤੇ ਡਰ ਤੋਂ ਵਧੀਆ ਨੀਂਦ ਆਈ। ਅਗਲੇ ਦਿਨ ਉਸਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਈ। ਚਾਹ ਬਣਾਉਣਾ, ਕੱਪ ਧੋਣੇ ਤੇ ਲੋਕਾਂ ਦਾ ਸਾਹਮਣਾ ਕਰਨਾ, ਸਾਰਾ ਕੁਝ ਹੀ ਉਸ ਲਈ ਨਵਾਂ ਸੀ। ਰੀਨਾ ਦੀਆਂ ਅੱਖਾਂ ਵਿੱਚ ਹੁਣ ਵੀ ਪਰਮ ਦੀ ਹੀ ਤਸਵੀਰ ਸੀ, ਪਰ ਉਹ ਤਸਵੀਰ ਉਸਨੂੰ ਰੋਕ ਨਹੀਂ ਰਹੀ ਸੀ। ਉਹ ਹੁਣ ਆਪਣੀ ਪਹਿਚਾਣ ਖੁਦ ਬਣਾ ਰਹੀ ਸੀ। ਸਟੇਸ਼ਨ ਦੇ ਲੋਕ ਹੌਲੀ-ਹੌਲੀ ਉਸਨੂੰ ਪਹਿਚਾਣਨ ਲੱਗ ਗਏ ਸੀ। ਬੱਚੇ ਉਸਨੂੰ ਦੀਦੀ ਕਹਿੰਦੇ। ਉਸਦੀ ਮਿਹਨਤ ਨੇ ਅਤੇ ਇਮਾਨਦਾਰੀ ਨੇ ਉਸਨੂੰ ਇੱਕ ਚਾਹ ਵਾਲੀ ਨਹੀਂ, ਬਲਕਿ ਸਟੇਸ਼ਨ ਦੀ ਰਾਣੀ ਬਣਾ ਦਿੱਤਾ ਸੀ। ਉਹ ਹੁਣ ਸਟੇਸ਼ਨ 'ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੀ ਸੀ। ਹਰ ਰੋਜ਼ 5 ਵਜੇ ਉੱਠ ਕੇ ਉਹ ਉਸ ਦੁਕਾਨ 'ਤੇ ਪਹੁੰਚ ਜਾਂਦੀ, ਜਿੱਥੇ ਉਹ ਹੁਣ ਕੰਮ ਸਿੱਖ ਰਹੀ ਸੀ। ਪਹਿਲੀ ਵਾਰ ਉਸਨੂੰ ਕਿਸੇ ਨੇ ਬਿਨਾਂ ਕਿਸੇ ਸਵਾਲ ਅਤੇ ਪਹਿਚਾਣ ਤੋਂ ਸਵੀਕਾਰ ਕੀਤਾ ਸੀ। ਬਜ਼ੁਰਗ ਮਾਂ, ਜਿਸਦਾ ਨਾਮ ਰੱਜੋ ਸੀ, ਉਸਨੂੰ ਹੌਲੀ-ਹੌਲੀ ਚਾਹ ਬਣਾਉਣਾ, ਪੈਸੇ ਲੈਣਾ ਅਤੇ ਗ੍ਰਾਹਕਾਂ ਨਾਲ ਗੱਲਬਾਤ ਕਰਨਾ ਸਿਖਾ ਰਹੀ ਸੀ। ਸ਼ੁਰੂ-ਸ਼ੁਰੂ ਵਿੱਚ ਉਸਨੂੰ ਬਹੁਤ ਝਿਜਕ ਹੁੰਦੀ ਸੀ। ਪਿੰਡ ਦੀ ਬਹੂ ਹੁਣ ਸਟੇਸ਼ਨ 'ਤੇ ਚਾਹ ਵੇਚ ਰਹੀ ਸੀ। ਲੋਕ ਘੁਸਰ-ਮੁਸਰ ਕਰਦੇ, ਪਰ ਉਸਨੇ ਤੈਅ ਕਰ ਲਿਆ ਸੀ ਕਿ ਹੁਣ ਕਿਸੇ ਦੀਆਂ ਨਜ਼ਰਾਂ ਨਹੀਂ, ਬੱਸ ਉਸਦੀ ਮਿਹਨਤ ਹੀ ਉਸਦੀ ਪਹਿਚਾਣ ਬਣੇਗੀ। ਰੱਜੋ ਮਾਂ ਨੇ ਇੱਕ ਦਿਨ ਉਸਨੂੰ ਪਿਆਰ ਨਾਲ ਕਿਹਾ, "ਬੇਟੀ, ਇਹ ਨਾ ਦੇਖ ਕਿ ਲੋਕ ਕੀ ਕਹਿੰਦੇ ਨੇ। ਜੋ ਤਕਲੀਫ਼ ਵਿੱਚੋਂ ਗੁਜ਼ਰੇ ਨੇ, ਉਹੀ ਦੂਜੇ ਦੀ ਤਕਲੀਫ਼ ਸਮਝਦੇ ਨੇ। ਬਾਕੀ ਦੁਨੀਆ ਤਾਂ ਤਮਾਸ਼ਾ ਹੀ ਵੇਖਦੀ।" ਇਹਨਾਂ ਸ਼ਬਦਾਂ ਨੇ ਰੀਨਾ ਨੂੰ ਬਹੁਤ ਹਿੰਮਤ ਦਿੱਤੀ। ਉਹ ਹੁਣ ਬਰਤਨ ਧੋਣ ਵਾਲੀ ਹੀ ਨਹੀਂ, ਬਲਕਿ ਹੁਣ ਉਸਨੇ ਚਾਹ ਬਣਾਉਣਾ ਵੀ ਸਿੱਖ ਲਿਆ ਸੀ। ਉਸਦਾ ਹੱਥ ਇੰਨਾ ਸਾਫ਼ ਸੀ ਕਿ ਗ੍ਰਾਹਕ ਉਸਦੀ ਬਣਾਈ ਹੋਈ ਚਾਹ ਦੀ ਤਾਰੀਫ਼ ਕਰਨ ਲੱਗੇ। ਇੱਕ ਦਿਨ ਇੱਕ ਰਿਕਸ਼ੇ ਵਾਲੇ ਨੇ ਕਿਹਾ, "ਬੀਬੀ, ਅੱਜ ਵਾਲੀ ਚਾਹ 'ਚ ਤਾਂ ਐਵੇਂ ਲੱਗਦਾ ਕਿ ਸਕੂਨ ਘੁਲਿਆ ਪਿਆ।" ਇਹ ਤਾਰੀਫ਼ ਸੁਣ ਕੇ ਉਸਨੂੰ ਬਹੁਤ ਹਿੰਮਤ ਆਈ ਤੇ ਉਸਨੇ ਸੋਚਿਆ ਕਿ ਮੈਂ ਵੀ ਕੁਝ ਕਰ ਸਕਦੀ ਹਾਂ। ਇੱਕ ਦਿਨ ਰੱਜੋ ਮਾਂ ਨੇ ਉਸਨੂੰ ਕਿਹਾ ਕਿ ਹੁਣ ਤੂੰ ਆਪਣੀ ਦੁਕਾਨ ਖੋਲ੍ਹ ਲੈ। ਮੈਂ ਬੁੱਢੀ ਹੋ ਗਈ ਹਾਂ, ਬੱਸ ਤੂੰ ਮੇਰੀ ਚਾਹ ਵਾਲੀ ਧੀ ਬਣ ਜਾ। ਰੀਨਾ ਲਈ ਇਹ ਸ਼ਬਦ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਸਨ। ਫਿਰ ਸਟੇਸ਼ਨ ਮਾਸਟਰ ਤੋਂ ਪੁੱਛ ਕੇ ਉਸਨੇ ਛੋਟੀ ਜਿਹੀ ਰੇਹੜੀ ਲਾਉਣ ਦੀ ਇਜਾਜ਼ਤ ਮੰਗੀ। ਕੁਝ ਹੀ ਹਫ਼ਤਿਆਂ ਵਿੱਚ ਉਸਨੇ ਆਪਣੀ ਰੇਹੜੀ ਲਗਾ ਲਈ ਤੇ ਉਸ 'ਤੇ ਲਿਖਿਆ ਸੀ, "ਚਾਹ ਵਾਲੀ ਦੀਦੀ।" ਹੌਲੀ-ਹੌਲੀ ਰੀਨਾ ਦੀ ਪਹਿਚਾਣ ਬਣਨ ਲੱਗ ਗਈ ਤੇ ਨਾਲ ਹੀ ਉਸਨੇ ਇੱਕ ਕੰਮ ਹੋਰ ਸ਼ੁਰੂ ਕੀਤਾ, ਹਰ ਸ਼ਾਮ ਸਟੇਸ਼ਨ 'ਤੇ ਬੈਠਣ ਵਾਲੇ ਛੋਟੇ ਬੱਚਿਆਂ ਨੂੰ ਇਕੱਠੇ ਕਰਕੇ ਪੜ੍ਹਾਉਣਾ।
ਬੱਚਿਆਂ ਨੂੰ ਅੱਖਰ ਗਿਆਨ, ਗਿਣਤੀ ਸਿਖਾਉਣਾ ਅਤੇ ਕਹਾਣੀ ਸੁਣਾਉਣਾ ਉਸ ਦਾ ਹਰ ਦਿਨ ਦਾ ਕੰਮ ਬਣ ਗਿਆ ਸੀ। ਲੋਕ ਹੈਰਾਨੀ ਨਾਲ ਦੇਖਦੇ ਕਿ ਇੱਕ ਚਾਹ ਵਾਲੀ ਬੱਚਿਆਂ ਨੂੰ ਪੜ੍ਹਾ ਰਹੀ ਹੈ। ਹੌਲੀ-ਹੌਲੀ ਉਹ ਚਾਹ ਵਾਲੀ ਬੱਚਿਆਂ ਦੀ ਦੀਦੀ ਬਣ ਗਈ। ਇੱਕ ਦਿਨ ਇੱਕ ਯਾਤਰੀ, ਜੋ ਕਿਸੇ NGO ਨਾਲ ਜੁੜਿਆ ਹੋਇਆ ਸੀ, ਉੱਥੇ ਖੜ੍ਹਾ ਉਸ ਦੀ ਕਲਾਸ ਦੇਖ ਰਿਹਾ ਸੀ। ਉਸ ਨੇ ਆ ਕੇ ਪੁੱਛਿਆ, "ਕੀ ਤੁਸੀਂ ਟੀਚਰ ਹੋ?" ਰੀਨਾ ਮੁਸਕਰਾਈ ਤੇ ਕਹਿਣ ਲੱਗੀ, "ਜੀ ਨਹੀਂ, ਬੱਸ ਕਦੇ ਸੁਪਨੇ ਦੇਖੇ ਸੀ ਪੜ੍ਹਾਉਣ ਦੇ। ਜ਼ਿੰਦਗੀ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ।" ਉਸ ਵਿਅਕਤੀ ਨੇ ਇੱਕ ਨੰਬਰ ਦਿੱਤਾ ਤੇ ਕਿਹਾ, "ਜੇ ਤੁਹਾਨੂੰ ਕਿਸੇ ਮਦਦ ਦੀ ਜ਼ਰੂਰਤ ਹੋਵੇ ਤਾਂ ਸੰਪਰਕ ਕਰ ਲੈਣਾ। ਸਰਕਾਰ ਹੁਣ ਅਜਿਹੀਆਂ ਕੋਸ਼ਿਸ਼ਾਂ ਨੂੰ ਮਦਦ ਦਿੰਦੀ ਹੈ।" ਰੀਨਾ ਨੇ ਉਹ ਕਾਰਡ ਸੰਭਾਲ ਕੇ ਰੱਖ ਲਿਆ। ਦਿਨ ਲੰਘਦੇ ਗਏ। ਬੱਚਿਆਂ ਦੀਆਂ ਅੱਖਾਂ ਵਿੱਚ ਸਿੱਖਣ ਦੀ ਚਮਕ ਅਤੇ ਯਾਤਰੀਆਂ ਦੀਆਂ ਅੱਖਾਂ ਵਿੱਚ ਸਨਮਾਨ ਦੀ ਝਲਕ ਰੀਨਾ ਲਈ ਸਾਫ਼ ਦਿਖਾਈ ਦਿੰਦੀ ਸੀ। ਰੀਨਾ ਦੇ ਮਨ ਵਿੱਚ ਹਰ ਚੜ੍ਹਦੇ ਸੂਰਜ ਦੇ ਨਾਲ ਕਿਤੇ ਨਾ ਕਿਤੇ ਇੱਕ ਡਰ ਛੁਪਿਆ ਹੋਇਆ ਸੀ ਕਿ ਇੱਕ ਦਿਨ ਸਾਰਾ ਕੁਝ ਫਿਰ ਨਾ ਬਿਖਰ ਜਾਵੇ। ਪਰ ਉਸ ਨੇ ਉਸ ਡਰ ਨੂੰ ਆਪਣੇ ਚਿਹਰੇ 'ਤੇ ਕਦੀ ਨਾ ਆਉਣ ਦਿੱਤਾ। ਇੱਕ ਸ਼ਾਮ ਜਦੋਂ ਉਹ ਚਾਹ ਵੰਡ ਰਹੀ ਸੀ, ਦੂਰ ਤੋਂ ਇੱਕ ਪੁਲਿਸ ਵਾਲੇ ਦੀ ਤੇਜ਼ ਸੀਟੀ ਦੀ ਆਵਾਜ਼ ਆਈ। ਜੇਬ-ਕਤਰਾ ਫੜਿਆ ਗਿਆ ਸੀ ਤੇ ਪੁਲਿਸ ਉਹਨੂੰ ਘੜੀਸਦੀ ਆ ਰਹੀ ਸੀ। ਰੀਨਾ ਨੇ ਦੇਖਿਆ ਕਿ ਜਿਸ ਨੇ ਜੇਬ ਕੱਟੀ ਸੀ, ਉਹ ਇੱਕ 10 ਸਾਲ ਦਾ ਬੱਚਾ ਸੀ, ਜੋ ਕਦੇ ਉਸ ਦੀ ਕਲਾਸ ਵਿੱਚ ਆਉਂਦਾ ਸੀ। ਉਸ ਨੇ ਕਿਹਾ, "ਬੰਟੀ, ਤੂੰ?" ਬੱਚੇ ਦੀਆਂ ਅੱਖਾਂ ਝੁਕੀਆਂ ਹੋਈਆਂ ਸੀ। ਪੁਲਿਸ ਵਾਲੇ ਨੇ ਕਿਹਾ, "ਮੈਡਮ, ਤੁਸੀਂ ਇਸ ਨੂੰ ਜਾਣਦੇ ਹੋ? ਇਹ ਆਦਤ ਦਾ ਚੋਰ ਹੈ।" ਰੀਨਾ ਨੇ ਪੁਲਿਸ ਵਾਲੇ ਨੂੰ ਕਿਹਾ, "ਇਸ ਨੂੰ ਮੈਨੂੰ ਸੰਭਾ ਦਿਓ। ਇਹ ਬੱਚਾ ਗ਼ਲਤ ਹੈ, ਪਰ ਕਸੂਰਵਾਰ ਨਹੀਂ।" ਉਸ ਦਿਨ ਰੀਨਾ ਨੇ ਇੱਕ ਵਾਰ ਫਿਰ ਕਾਨੂੰਨ ਦੇ ਨਾਲ ਅੱਖਾਂ ਮਿਲਾ ਕੇ ਇੱਕ ਬੱਚੇ ਦੀ ਮਾਸੂਮੀਅਤ ਵਾਪਸ ਕੀਤੀ ਸੀ। ਸਟੇਸ਼ਨ ਹੁਣ ਉਸ ਦਾ ਸੀ, ਉਸ ਦੀ ਪਹਿਚਾਣ ਦਾ ਗਵਾਹ ਸੀ। ਉਹ ਹੁਣ ਚਾਹ ਵਾਲੀ ਨਹੀਂ, ਇੱਕ ਉਮੀਦ ਦੀ ਕਿਰਨ ਸੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਇੱਕ ਦਿਨ ਚਾਹ ਵੇਚਦੇ ਸਮੇਂ ਉਸ ਦੀ ਜ਼ਿੰਦਗੀ ਫਿਰ ਬਦਲਣ ਵਾਲੀ ਹੈ। ਇੱਕ ਦਿਨ ਉਹ ਆਪਣੇ ਕੰਮ ਵਿੱਚ ਵਿਅਸਤ ਸੀ, ਬੱਚਿਆਂ ਨੂੰ ਗਿਣਤੀ ਸਿਖਾ ਰਹੀ ਸੀ ਤੇ ਹਰੇਕ ਗ੍ਰਾਹਕ ਨੂੰ ਮੁਸਕਾਨ ਦੇ ਨਾਲ ਚਾਹ ਦੇ ਰਹੀ ਸੀ। ਸਟੇਸ਼ਨ 'ਤੇ ਆ ਕੇ ਇੱਕ ਟ੍ਰੇਨ ਰੁਕੀ। ਹਰ ਰੋਜ਼ ਦੀ ਤਰ੍ਹਾਂ ਭੀੜ ਉਤਰੀ ਤੇ ਇੱਧਰ-ਉੱਧਰ ਜਾਣ ਲੱਗੀ। ਰੀਨਾ ਦੀ ਨਜ਼ਰ ਇੱਕ ਆਦਮੀ 'ਤੇ ਪਈ, ਜਿਸ ਦੇ ਹੱਥ ਵਿੱਚ ਬੈਗ ਸੀ। ਹਲਕੀ ਦਾੜ੍ਹੀ, ਚਿਹਰੇ 'ਤੇ ਥਕਾਨ ਅਤੇ ਅੱਖਾਂ ਵਿੱਚ ਕੋਈ ਖੋਜ ਲਈ ਉਤਰ ਰਿਹਾ ਸੀ। ਉਹ ਪਰਮ ਸੀ। ਉਹੀ ਪਰਮ, ਜਿਸ ਨੇ ਰੀਨਾ ਨਾਲ ਵਿਆਹ ਕਰਵਾਇਆ ਸੀ ਤੇ ਫਿਰ ਵਿਦੇਸ਼ ਚਲਾ ਗਿਆ ਸੀ ਤੇ ਮੁੜ ਗਾਇਬ ਹੋ ਗਿਆ ਸੀ। ਰੀਨਾ ਦਾ ਸਾਹ ਰੁਕ ਗਿਆ। ਉਸ ਦੇ ਹੱਥ ਵਿੱਚ ਚਾਹ ਦਾ ਗਿਲਾਸ ਕੰਬਣ ਲੱਗਿਆ। ਉਸ ਨੂੰ ਕੋਈ ਸ਼ੋਰ ਵੀ ਸੁਣਾਈ ਨਹੀਂ ਦੇ ਰਿਹਾ ਸੀ। ਸਮਾਂ ਜਿਵੇਂ ਰੁਕ ਗਿਆ ਸੀ। ਪਰਮ ਦੀਆਂ ਨਜ਼ਰਾਂ ਇੱਧਰ-ਉੱਧਰ ਕਿਸੇ ਨੂੰ ਲੱਭ ਰਹੀਆਂ ਸਨ। ਤੇ ਫਿਰ ਉਸ ਦੀ ਨਜ਼ਰ ਰੀਨਾ 'ਤੇ ਪਈ। ਚਾਹ ਵਾਲੀ ਦੇ ਕੱਪੜੇ ਤੇ ਮੱਥੇ 'ਤੇ ਸੰਧੂਰ ਨਹੀਂ ਸੀ, ਪਰ ਚਿਹਰਾ ਉਹੀ ਪਹਿਚਾਣਿਆ ਜਿਹਾ, ਪਰ ਬਦਲਿਆ ਹੋਇਆ। ਪਰਮ ਰੁਕ ਗਿਆ।
ਕੁਝ ਸਮਾਂ ਦੋਨੋਂ ਇੱਕ-ਦੂਜੇ ਨੂੰ ਦੇਖਦੇ ਰਹੇ। ਫਿਰ ਪਰਮ ਨੇ ਹੌਲੀ ਜਿਹੇ ਕਿਹਾ, "ਰੀਨਾ।" ਰੀਨਾ ਨੇ ਕੋਈ ਜਵਾਬ ਨਹੀਂ ਦਿੱਤਾ, ਬੱਸ ਗਲਾਸ ਵਿੱਚ ਬਚੀ ਹੋਈ ਚਾਹ ਨੂੰ ਹੌਲੀ ਜਿਹੇ ਸਟੋਪ 'ਤੇ ਰੱਖ ਦਿੱਤਾ।
ਬੱਸ ਗਲਾਸ ਵਿੱਚ ਬਚੀ ਚਾਹ ਨੂੰ ਹੌਲੀ ਜਿਹੇ ਸਟੋਪ 'ਤੇ ਰੱਖ ਦਿੱਤਾ।
ਪਰਮ ਨੇ ਅੱਗੇ ਵਧਦੇ ਹੋਏ ਕਿਹਾ, "ਰੀਨਾ, ਤੂੰ ਇੱਥੇ?
ਪਰਮ ਨੇ ਅੱਗੇ ਵਧਦੇ ਹੋਏ।
ਇਸ ਹਾਲਤ ਵਿੱਚ?" ਰੀਨਾ ਨੇ ਬੜੀ ਸ਼ਾਂਤੀ ਨਾਲ ਕਿਹਾ, "ਕਿਉਂ, ਜ਼ਿੰਦਾ ਹੋਣ ਦੀ ਉਮੀਦ ਨਹੀਂ ਸੀ? ਜਾਂ ਫਿਰ ਚਾਹ ਵੇਚਣ ਵਾਲੀ ਔਰਤ ਦੇ ਰੂਪ ਵਿੱਚ ਆਪਣੀ ਪਤਨੀ ਨੂੰ ਦੇਖਣ ਦੀ ਆਦਤ ਨਹੀਂ?" ਪਰਮ ਝਿੜਕਦੇ ਹੋਏ ਬੋਲਿਆ, "ਨਹੀਂ, ਅਜਿਹਾ ਨਹੀਂ ਹੈ। ਮੈਂ ਤਾਂ ਬਹੁਤ ਕੋਸ਼ਿਸ਼ ਕਰ ਰਿਹਾ ਸੀ ਵਾਪਸ ਆਉਣ ਦੀ। ਹਾਲਾਤ ਹੀ ਕੁਝ ਅਜਿਹੇ ਹੋ ਗਏ ਸੀ।" ਰੀਨਾ ਨੇ ਉਸ ਦੀ ਗੱਲ ਕੱਟਦੇ ਹੋਏ ਕਿਹਾ, "ਹਾਲਾਤ ਨਹੀਂ ਬਦਲਦੇ, ਲੋਕ ਆਪ ਬਦਲਦੇ ਨੇ। ਜਿਵੇਂ ਤੂੰ ਆਪਣਾ ਰਸਤਾ ਬਣਾ ਲਿਆ ਤੇ ਮੈਂ ਆਪਣਾ।" ਰੀਨਾ ਕੋਲ ਬੈਠੇ ਬੱਚੇ ਹੁਣ ਵੀ ਪੜ੍ਹ ਰਹੇ ਸੀ ਤੇ ਸਟੇਸ਼ਨ 'ਤੇ ਯਾਤਰੀਆਂ ਦੀ ਚਹਿਲ-ਪਹਿਲ ਜਾਰੀ ਸੀ। ਪਰਮ ਨੇ ਫਿਰ ਕਿਹਾ, "ਮੈਂ ਚਾਹੁੰਦਾ ਹਾਂ ਕਿ ਸਾਰਾ ਕੁਝ ਫਿਰ ਸ਼ੁਰੂ ਹੋਵੇ।" "ਮੈਂ ਪਛਤਾਇਆ ਹਾਂ," ਰੀਨਾ ਨੇ ਕਿਹਾ। "ਕੁਝ ਨਹੀਂ ਸੋਚਿਆ ਸੀ, ਤੇ ਸ਼ਾਇਦ ਅੱਜ ਵੀ ਨਹੀਂ ਸੋਚ ਰਹੀ। ਤੇਰੇ ਲਈ ਇਹ ਚਾਹ ਦੀ ਦੁਕਾਨ ਗਰੀਬੀ ਹੈ ਤੇ ਮੇਰੇ ਲਈ ਆਤਮ-ਸਨਮਾਨ। ਤੂੰ ਚਲਿਆ ਗਿਆ ਸੀ ਤੇ ਮੈਂ ਹਰ ਰੋਜ਼ ਮਰ ਰਹੀ ਸੀ। ਫਿਰ ਖ਼ੁਦ ਨੂੰ ਸੰਭਾਲ ਲਿਆ ਤੇ ਹੁਣ ਜਦੋਂ ਜੀਣਾ ਸਿੱਖ ਲਿਆ, ਤੂੰ ਫਿਰ ਆ ਗਿਆ।" ਪਰਮ ਚੁੱਪ ਸੀ। ਉਹਨਾਂ ਦੇ ਕੋਲ ਖੜ੍ਹਾ ਇੱਕ ਬੱਚਾ ਬੋਲਿਆ, "ਦੀਦੀ, ਇਹ ਅੱਖਰ ਕਿਹੜਾ ਹੈ?" ਰੀਨਾ ਨੇ ਬਿਨਾਂ ਪਰਮ ਦੇ ਵੱਲ ਵੇਖੇ ਹੋਏ ਕਿਹਾ, "ਐੱਸ, ਸਮਝਦਾਰੀ ਦੀ ਐੱਸ।" ਫਿਰ ਪਰਮ ਨੂੰ ਕਿਹਾ, "ਹੁਣ ਮੈਂ ਕਿਸੇ ਦੀ ਪਤਨੀ ਨਹੀਂ, ਇਹਨਾਂ ਬੱਚਿਆਂ ਦੀ ਦੀਦੀ ਹਾਂ। ਤੂੰ ਕੀ ਕਰਨ ਆਇਆ ਹੈਂ, ਇਹ ਤੈਨੂੰ ਪਤਾ, ਪਰ ਹੁਣ ਮੇਰੀ ਜ਼ਿੰਦਗੀ ਤੇਰੇ ਵਾਪਸ ਆਉਣ ਨਾਲ ਨਹੀਂ ਚੱਲਦੀ।" ਇਸ ਤੋਂ ਪਹਿਲਾਂ ਕਿ ਪਰਮ ਕੁਝ ਕਹਿੰਦਾ, ਟ੍ਰੇਨ ਦੀ ਸੀਟੀ ਵੱਜੀ ਤੇ ਰੀਨਾ ਨੇ ਚਾਹ ਰੱਖ ਦਿੱਤੀ। ਪਰਮ ਉੱਥੇ ਹੀ ਖੜ੍ਹਾ ਰਿਹਾ ਤੇ ਪਹਿਲੀ ਵਾਰ ਉਸਨੂੰ ਅਹਿਸਾਸ ਹੋਇਆ ਕਿ ਉਸਨੇ ਸਿਰਫ਼ ਆਪਣੀ ਘਰਵਾਲੀ ਨੂੰ ਹੀ ਨਹੀਂ ਖੋਇਆ, ਬਲਕਿ ਸਟੇਸ਼ਨ ਦੀ ਰਾਣੀ ਤੋਂ ਹਾਰ ਗਿਆ ਹੈ, ਜੋ ਟੁੱਟ ਕੇ ਵੀ ਦੁਬਾਰਾ ਖੜ੍ਹੀ ਹੋ ਗਈ ਸੀ। ਪਰਮ ਦੇ ਜਾਣ ਤੋਂ ਬਾਅਦ ਵੀ ਰੀਨਾ ਦੀਆਂ ਅੱਖਾਂ ਸਾਹਮਣੇ ਉਸਦਾ ਚਿਹਰਾ ਆਉਂਦਾ ਰਿਹਾ। ਨਾ ਤਾਂ ਉਹ ਚਿਹਰਾ ਭੁਲਾ ਰਹੀ ਸੀ ਤੇ ਨਾ ਹੀ ਉਹ ਜ਼ਖ਼ਮ, ਜੋ ਪਰਮ ਨੇ ਉਸਨੂੰ ਦਿੱਤੇ ਸੀ। ਪਰ ਹੁਣ ਗੱਲ ਦਿਲ ਦੀ ਨਹੀਂ ਸੀ, ਉਸ ਦਾ ਸਨਮਾਨ ਅਤੇ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਹੋਇਆ ਸੀ। ਅਗਲੀ ਸਵੇਰ ਸਟੇਸ਼ਨ 'ਤੇ ਪਰਮ ਫਿਰ ਆਇਆ। ਉਸਦੇ ਹੱਥ ਵਿੱਚ ਇੱਕ ਫਾਈਲ ਸੀ। ਉਹ ਸਿੱਧਾ ਰੀਨਾ ਦੀ ਦੁਕਾਨ 'ਤੇ ਆਇਆ ਤੇ ਕਿਹਾ, "ਮੈਂ ਤੇਰੇ ਨਾਮ 'ਤੇ ਇਹ ਚਾਹ ਦੀ ਦੁਕਾਨ ਦਾ ਲਾਇਸੈਂਸ ਬਣਾ ਦਿੱਤਾ। ਹੁਣ ਤੈਨੂੰ ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ।" ਰੀਨਾ ਨੇ ਉਹ ਫਾਈਲ ਲਈ ਤੇ ਖੋਲ੍ਹ ਕੇ ਉਸਨੂੰ ਪੜ੍ਹਨ ਲੱਗ ਗਈ। ਉਹ ਹੈਰਾਨੀ ਨਾਲ ਪੁੱਛਣ ਲੱਗੀ, "ਕੀ ਤੂੰ ਇਹ ਸਾਰਾ ਕੁਝ ਕਿਉਂ ਕਰ ਰਿਹਾ ਹੈਂ?" ਪਰਮ ਨੇ ਕਿਹਾ, "ਕਿਉਂਕਿ ਮੈਂ ਆਪਣੇ ਕੀਤੇ 'ਤੇ ਬਹੁਤ ਸ਼ਰਮਿੰਦਾ ਹਾਂ। ਮੈਂ ਤੈਨੂੰ ਉਸ ਸਮੇਂ ਛੱਡ ਦਿੱਤਾ ਜਦੋਂ ਤੈਨੂੰ ਮੇਰੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਹੁਣ ਮੈਂ ਬੱਸ ਸਭ ਕੁਝ ਠੀਕ ਕਰਨਾ ਚਾਹੁੰਦਾ ਹਾਂ।" ਰੀਨਾ ਨੇ ਤੁਰੰਤ ਫਾਈਲ ਵਾਪਸ ਕਰ ਦਿੱਤੀ ਤੇ ਕਿਹਾ, "ਲਾਇਸੈਂਸ ਮੇਰੀ ਮਿਹਨਤ ਨਾਲ ਆਵੇਗਾ, ਤੇਰੇ ਅਹਿਸਾਨ ਨਾਲ ਨਹੀਂ। ਤੇਰੇ ਵਾਪਸ ਆਉਣ ਨਾਲ ਮੇਰੀਆਂ ਤਕਲੀਫ਼ਾਂ ਘੱਟ ਨਹੀਂ ਹੋ ਸਕਦੀਆਂ।" ਪਰਮ ਨੇ ਕਿਹਾ, "ਰੀਨਾ, ਮੈਨੂੰ ਇੱਕ ਮੌਕਾ ਦੇ। ਮੈਂ ਫਿਰ ਤੋਂ ਤੇਰੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦਾ।" ਇਹ ਸੁਣ ਕੇ ਰੀਨਾ ਦੀਆਂ ਅੱਖਾਂ ਭਰ ਆਈਆਂ ਤੇ ਕਿਹਾ, "ਤੈਨੂੰ ਯਾਦ ਹੈ, ਜਦੋਂ ਤੂੰ ਗਿਆ ਸੀ, ਮੈਂ ਕਿਸ ਹਾਲ ਵਿੱਚ ਸੀ? ਇੱਕ ਕਮਰੇ ਵਿੱਚ, ਬਿਨਾਂ ਪੈਸੇ, ਬਿਨਾਂ ਨੌਕਰੀ, ਤੇ ਪੇਟ ਵਿੱਚ ਇੱਕ ਬੱਚਾ ਤੇ ਅੱਖਾਂ ਵਿੱਚ ਸਿਰਫ਼ ਹਨੇਰਾ।"
ਮੈਂ ਹਰ ਦਿਨ ਆਪਣੇ ਆਪ ਨੂੰ ਸੰਭਾਲਿਆ ਹੈ, ਤੈਥੋਂ ਮਿਲੇ ਧੋਖੇ ਨੂੰ ਆਪਣੇ ਦਿਲ ਵਿੱਚ ਲੁਕੋ ਕੇ। ਤੈਨੂੰ ਮਾਫ਼ ਕਰਨਾ ਮੇਰੇ ਵੱਸ ਵਿੱਚ ਨਹੀਂ, ਪਰ ਤੇਰੇ ਨਾਲ ਜਾਣਾ ਹੁਣ ਮੇਰੇ ਆਤਮ-ਸਨਮਾਨ ਦੇ ਵਿਰੁੱਧ ਹੈ।" ਪਰਮ ਕੁਝ ਬੋਲ ਨਾ ਸਕਿਆ। ਤੇ ਉਦੋਂ ਹੀ ਸਟੇਸ਼ਨ 'ਤੇ ਇੱਕ ਅਫ਼ਸਰ ਤੇ ਦੋ ਪੁਲਿਸ ਕਰਮਚਾਰੀ ਆਏ। ਉਹ ਸਟੇਸ਼ਨ 'ਤੇ ਚੱਲ ਰਹੀਆਂ ਨਾਜਾਇਜ਼ ਗਤੀਵਿਧੀਆਂ ਦੀ ਜਾਂਚ ਕਰ ਰਹੇ ਸਨ। ਰੀਨਾ ਨੇ ਦੇਖਿਆ ਕਿ ਅਫ਼ਸਰ ਦੇ ਨਾਲ ਖੜ੍ਹਾ ਵਿਅਕਤੀ ਉਹੀ ਸੀ, ਜੋ ਹਰ ਹਫ਼ਤੇ ਉਸ ਤੋਂ ਜ਼ਬਰਦਸਤੀ ਪੈਸਾ ਲੈਂਦਾ ਸੀ। ਉਸ ਨੇ ਤੁਰੰਤ ਕਿਹਾ, "ਸਾਹਿਬ, ਇਹ ਆਦਮੀ ਮੈਨੂੰ ਹਰ ਹਫ਼ਤੇ ਧਮਕਾਉਂਦਾ ਹੈ ਤੇ ਪੈਸੇ ਮੰਗਦਾ ਹੈ। ਮੈਂ ਜਦੋਂ ਮਨ੍ਹਾ ਕੀਤਾ ਤਾਂ ਮੇਰੀ ਰੇਹੜੀ ਉਲਟਾ ਦਿੱਤੀ।" ਪਰਮ ਨੇ ਕਿਹਾ, "ਮੈਂ ਇੱਕ NRI ਹਾਂ ਤੇ ਇਸ ਸਟੇਸ਼ਨ 'ਤੇ NGO ਦੇ ਜ਼ਰੀਏ ਗਰੀਬ ਔਰਤਾਂ ਲਈ ਮਦਦ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਮੈਂ ਖ਼ੁਦ ਇਸ ਦੀ ਗਵਾਹੀ ਦਿੰਦਾ ਹਾਂ।" ਰੀਨਾ ਹੈਰਾਨ ਰਹਿ ਗਈ। ਪਰਮ ਨੇ ਆਪਣਾ ਵਾਅਦਾ ਨਿਭਾਇਆ ਸੀ ਤੇ ਹੁਣ ਉਹ ਬਦਲਿਆ ਹੋਇਆ ਵੀ ਸੀ। ਉਸ ਆਦਮੀ ਨੂੰ ਗ੍ਰਿਫ਼ਤਾਰ ਕਰ ਲਿਆ। ਅਫ਼ਸਰ ਨੇ ਰੀਨਾ ਨੂੰ ਕਿਹਾ, "ਹੁਣ ਤੁਸੀਂ ਬਿਨਾਂ ਕਿਸੇ ਡਰ ਤੋਂ ਇੱਥੇ ਚਾਹ ਵੇਚ ਸਕਦੇ ਹੋ। ਅਸੀਂ ਤੁਹਾਡੀ ਸੁਰੱਖਿਆ ਦਾ ਧਿਆਨ ਰੱਖਾਂਗੇ।" ਰੀਨਾ ਨੇ ਪਰਮ ਦੇ ਵੱਲ ਵੇਖਿਆ ਤੇ ਕਿਹਾ, "ਸ਼ਾਇਦ ਤੂੰ ਸੱਚ ਵਿੱਚ ਬਦਲ ਗਿਆ ਹੈਂ। ਪਰ ਮੈਨੂੰ ਪਰਖਣ ਲਈ ਵਕਤ ਚਾਹੀਦਾ ਹੈ।" ਪਰਮ ਮੁਸਕਰਾਇਆ, "ਮੈਂ ਇੰਤਜ਼ਾਰ ਕਰਾਂਗਾ, ਜਿੰਨਾ ਵੀ ਸਮਾਂ ਲੱਗੇ।" ਅਗਲੇ ਸਟੇਸ਼ਨ 'ਤੇ ਹਲਚਲ ਫਿਰ ਤੋਂ ਸ਼ੁਰੂ ਹੋਈ। ਅੱਜ ਰੀਨਾ ਦੇ ਦਿਲ ਵਿੱਚ ਇੱਕ ਉਮੀਦ ਸੀ। ਸ਼ਾਇਦ ਜ਼ਿੰਦਗੀ ਇੱਕ ਨਵਾਂ ਮੋੜ ਲੈਣ ਜਾ ਰਹੀ ਸੀ। ਸਟੇਸ਼ਨ 'ਤੇ ਸਾਰਾ ਕੁਝ ਬਦਲਿਆ-ਬਦਲਿਆ ਹੋਇਆ ਸੀ। ਨਾਜਾਇਜ਼ ਪੈਸਿਆਂ ਦੀ ਲੁੱਟ ਖ਼ਤਮ ਹੋ ਗਈ ਸੀ ਤੇ ਇਸ ਦੌਰਾਨ ਰੀਨਾ ਦੀ ਦੁਕਾਨ ਹੋਰ ਵੀ ਮਸ਼ਹੂਰ ਹੋ ਗਈ ਸੀ। ਉਸ ਦੀ ਕਹਾਣੀ ਇੱਕ ਲੋਕਲ ਅਖ਼ਬਾਰ ਵਿੱਚ ਵੀ ਛਪ ਗਈ ਸੀ। ਪਰਮ ਹੁਣ ਹਰ ਰੋਜ਼ ਸਟੇਸ਼ਨ 'ਤੇ ਆਉਂਦਾ, ਕਦੇ ਚੁੱਪ ਕਰਕੇ ਚਾਹ ਪੀ ਕੇ ਮੁੜ ਜਾਂਦਾ ਤੇ ਗ੍ਰਾਹਕਾਂ ਨੂੰ ਦੇਖਦਾ ਰਹਿੰਦਾ। ਇੱਕ ਦਿਨ ਦੋ ਔਰਤਾਂ ਦੁਕਾਨ 'ਤੇ ਆਈਆਂ। ਉਹਨਾਂ ਵਿੱਚੋਂ ਇੱਕ ਵਕੀਲ ਸੀ ਤੇ ਦੂਸਰੀ ਸਮਾਜ ਸੇਵਿਕਾ। ਵਕੀਲ ਨੇ ਕਿਹਾ, "ਅਸੀਂ ਤੁਹਾਡੀ ਕਹਾਣੀ ਪੜ੍ਹੀ ਹੈ। ਤੁਸੀਂ ਚਾਹੋ ਤਾਂ ਉਸ ਆਦਮੀ ਦੇ ਖ਼ਿਲਾਫ਼ ਕੇਸ ਕਰ ਸਕਦੇ ਹੋ, ਜਿਸ ਨੇ ਤੁਹਾਡੇ ਤੋਂ ਸਾਲਾਂ ਤੱਕ ਵਸੂਲੀ ਕੀਤੀ। ਨਾਲ ਹੀ ਤੁਸੀਂ ਘਰੇਲੂ ਹਿੰਸਾ ਅਤੇ ਪਤੀ ਦੇ ਛੱਡ ਕੇ ਜਾਣ ਦੇ ਕਰਕੇ ਵੀ ਕੇਸ ਕਰਕੇ ਨਿਆਂ ਲੈ ਸਕਦੇ ਹੋ।" ਰੀਨਾ ਨੇ ਮੁਸਕਰਾਉਂਦੇ ਹੋਏ ਕਿਹਾ, "ਜੇ ਮੈਂ ਇਹ ਕੇਸ ਕਰਦੀ ਹਾਂ ਤਾਂ ਕੀ ਔਰਤਾਂ ਲਈ ਇੱਕ ਮਿਸਾਲ ਬਣੂੰਗੀ? ਜਾਂ ਫਿਰ ਇੱਕ ਹੋਰ ਨਾਮ ਬਣ ਜਾਵਾਂਗੀ, ਜੋ ਕਾਨੂੰਨ ਦੀ ਲੰਬੀ ਲੜਾਈ ਵਿੱਚ ਗੁੰਮ ਹੋ ਗਿਆ?" ਸਮਾਜ ਸੇਵਿਕਾ ਨੇ ਕਿਹਾ, "ਮਿਸਾਲ ਬਣਨਾ ਹੈ ਤਾਂ ਲੜਨਾ ਪਵੇਗਾ।" ਰੀਨਾ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਉਹਨਾਂ ਸਾਰੇ ਸਾਲਾਂ ਨੂੰ ਯਾਦ ਕੀਤਾ, ਜਦੋਂ ਉਸ ਨੇ ਸਿਰਫ਼ ਸੰਘਰਸ਼ ਹੀ ਕੀਤਾ ਸੀ। ਉਸ ਦੇ ਅੰਦਰ ਨਵੀਂ ਊਰਜਾ ਆਈ। ਉਸ ਨੇ ਕਿਹਾ, "ਮੈਂ ਕੇਸ ਕਰਾਂਗੀ, ਪਰ ਸਿਰਫ਼ ਆਪਣੇ ਲਈ ਨਹੀਂ, ਸਾਰੀਆਂ ਔਰਤਾਂ ਲਈ ਜਿਹੜੀਆਂ ਅੱਜ ਵੀ ਚੁੱਪ ਨੇ।" ਪਰਮ ਨੂੰ ਜਦੋਂ ਇਹ ਗੱਲ ਪਤਾ ਲੱਗੀ, ਉਹ ਦੁਕਾਨ 'ਤੇ ਆਇਆ ਤੇ ਕਿਹਾ, "ਤੂੰ ਮੇਰੇ 'ਤੇ ਵੀ ਕੇਸ ਕਰੇਂਗੀ?" ਰੀਨਾ ਬੋਲੀ, "ਜੇ ਤੂੰ ਸੱਚਮੁੱਚ ਆਪਣੇ ਆਪ ਨੂੰ ਬਦਲ ਲਿਆ ਹੈ ਤਾਂ ਤੈਨੂੰ ਡਰਨ ਦੀ ਜ਼ਰੂਰਤ ਨਹੀਂ। ਜੇ ਨਹੀਂ ਬਦਲਿਆ ਤਾਂ ਕਾਨੂੰਨ ਤੈਨੂੰ ਦੱਸੇਗਾ ਕਿ ਇੱਕ ਔਰਤ ਦੀ ਚੁੱਪੀ ਉਸ ਦੀ ਕਮਜ਼ੋਰੀ ਨਹੀਂ, ਉਸ ਦੀ ਸਹਿਣਸ਼ੀਲਤਾ ਹੁੰਦੀ ਹੈ।"
ਪਰਮ ਕੁਝ ਕਹੇ ਬਿਨਾਂ ਉੱਥੋਂ ਚਲਾ ਗਿਆ। ਰੀਨਾ ਨੇ ਲੋਕਲ ਵਕੀਲ ਦੀ ਮਦਦ ਨਾਲ ਕੇਸ ਦਰਜ ਕਰਵਾ ਦਿੱਤਾ। ਜਲਦੀ ਕੋਰਟ ਵਿੱਚੋਂ ਸੰਮਨ ਆਇਆ ਤੇ ਮਾਮਲੇ ਦੀ ਪਹਿਲੀ ਸੁਣਵਾਈ ਤੈਅ ਹੋ ਗਈ। ਸਟੇਸ਼ਨ ਦੀਆਂ ਔਰਤਾਂ ਹੁਣ ਉਸਨੂੰ ਅਲੱਗ ਹੀ ਸਨਮਾਨ ਦੀਆਂ ਨਜ਼ਰਾਂ ਨਾਲ ਦੇਖਦੀਆਂ ਸਨ। ਔਰਤਾਂ ਉਸਦੇ ਕੋਲ ਆਈਆਂ ਤੇ ਕਹਿਣ ਲੱਗੀਆਂ, "ਹੁਣ ਅਸੀਂ ਵੀ ਕੁਝ ਕਰਨਾ ਚਾਹੁੰਦੇ ਹਾਂ। ਸਾਨੂੰ ਸਿਖਾਓ ਕਿ ਚਾਹ ਕਿਵੇਂ ਬਣਾਉਂਦੇ ਨੇ। ਅਸੀਂ ਤੁਹਾਡੇ ਨਾਲ ਦੁਕਾਨ ਚਲਾਉਣਾ ਚਾਹੁੰਦੇ ਹਾਂ।" ਰੀਨਾ ਨੇ ਉਹਨਾਂ ਨੂੰ ਗਲੇ ਲਗਾ ਲਿਆ। ਉਸਦੀ ਚਾਹ ਦੀ ਦੁਕਾਨ ਹੁਣ ਇੱਕ ਸਿਖਲਾਈ ਕੇਂਦਰ ਬਣ ਗਈ ਸੀ। ਉਸ ਦਿਨ ਪਹਿਲੀ ਵਾਰ ਪਰਮ ਨਹੀਂ ਆਇਆ, ਤੇ ਉਸਦਾ ਨਾ ਆਉਣਾ ਉਸਨੂੰ ਰੜਕਣ ਲੱਗਿਆ। ਉਹ ਜਾਣਦੀ ਸੀ ਕਿ ਹੁਣ ਉਸਦੇ ਰਸਤੇ ਵਿੱਚ ਭਾਵਨਾਵਾਂ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਸੀ। ਕੋਰਟ ਵਿੱਚ ਪਹਿਲੀ ਸੁਣਵਾਈ ਦਾ ਦਿਨ ਸੀ, ਤੇ ਰੀਨਾ, ਜੋ ਕਦੇ ਲੋਕਾਂ ਦੇ ਤਾਅਨਿਆਂ ਤੋਂ ਡਰ ਜਾਂਦੀ ਸੀ, ਹੁਣ ਵਕੀਲ ਦੇ ਨਾਲ ਆਤਮ-ਵਿਸ਼ਵਾਸ ਨਾਲ ਕੋਰਟ ਦੇ ਦਰਵਾਜ਼ੇ 'ਤੇ ਖੜ੍ਹੀ ਸੀ। ਉਸ 'ਤੇ ਹੁਣ ਸਿਰਫ਼ ਨਾ ਆਪਣਾ ਭਰੋਸਾ ਸੀ, ਬਲਕਿ ਦਰਜਨਾਂ ਔਰਤਾਂ ਦੀਆਂ ਉਮੀਦਾਂ ਵੀ ਟਿਕੀਆਂ ਹੋਈਆਂ ਸੀ। ਪਰਮ ਕੋਰਟ ਵਿੱਚ ਪਹਿਲਾਂ ਤੋਂ ਮੌਜੂਦ ਸੀ। ਉਸਦੇ ਚਿਹਰੇ 'ਤੇ ਤਣਾਅ ਸੀ, ਪਰ ਅੱਖਾਂ ਵਿੱਚ ਪਛਤਾਵੇ ਦੀ ਝਲਕ ਵੀ ਸੀ। ਕੋਰਟ ਰੂਮ ਵਿੱਚ ਜਦੋਂ ਦੋਨੋਂ ਆਹਮਣੇ-ਸਾਹਮਣੇ ਖੜ੍ਹੇ ਹੋਏ, ਤਾਂ ਕੁਝ ਪਲ ਲਈ ਅਤੀਤ ਦੀਆਂ ਸਾਰੀਆਂ ਤਸਵੀਰਾਂ ਉਹਨਾਂ ਦੇ ਸਾਹਮਣੇ ਘੁੰਮ ਗਈਆਂ। ਜੱਜ ਨੇ ਕੇਸ ਦੀ ਸੁਣਵਾਈ ਸ਼ੁਰੂ ਕੀਤੀ। ਰੀਨਾ ਦੇ ਵਕੀਲ ਨੇ ਰੀਨਾ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ, ਘਰੇਲੂ ਹਿੰਸਾ, ਮਾਨਸਿਕ ਪੀੜਾ ਦੇ ਦਸਤਾਵੇਜ਼ਾਂ ਨਾਲ। ਪਰਮ ਦੇ ਵਕੀਲ ਨੇ ਰੀਨਾ ਦੀ ਵਰਤਮਾਨ ਸਫਲਤਾ ਨੂੰ ਉਸਦੀ ਆਤਮ-ਨਿਰਭਰਤਾ ਦੇ ਰੂਪ ਵਿੱਚ ਪੇਸ਼ ਕੀਤਾ ਤੇ ਕਿਹਾ, "ਪਰਮ ਹੁਣ ਪਛਤਾਵਾ ਕਰ ਚੁੱਕਿਆ ਹੈ।" ਅਗਲੀ ਸੁਣਵਾਈ ਵਿੱਚ ਜੱਜ ਨੇ ਦੋਨਾਂ ਨੂੰ ਕੁਝ ਸਮਾਂ ਇਕੱਲੇ ਰੂਮ ਵਿੱਚ ਬਿਠਾਇਆ। ਜਦੋਂ ਰੀਨਾ ਅਤੇ ਪਰਮ ਆਹਮਣੇ-ਸਾਹਮਣੇ ਬੈਠੇ, ਪਰਮ ਨੇ ਹੌਲੀ ਜਿਹੀ ਕਿਹਾ, "ਤੂੰ ਮੈਨੂੰ ਮਾਫ਼ ਕਰ ਦਿੱਤਾ ਹੈ?" ਰੀਨਾ ਕਹਿਣ ਲੱਗੀ, "ਮਾਫ਼ ਕੀਤਾ ਹੈ, ਪਰ ਭੁੱਲ ਨਹੀਂ ਸਕਦੀ। ਤੂੰ ਮੇਰੇ ਸੰਘਰਸ਼ ਨੂੰ ਜਨਮ ਦਿੱਤਾ। ਮੈਂ ਉਸ ਸੰਘਰਸ਼ ਤੋਂ ਮਿਲੀ ਆਪਣੀ ਪਹਿਚਾਣ ਨੂੰ ਕਦੇ ਖੋਣਾ ਨਹੀਂ ਚਾਹੁੰਦੀ।" ਪਰਮ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਕੀ ਕੋਈ ਮੌਕਾ ਮਿਲ ਸਕਦਾ ਹੈ ਫਿਰ ਤੋਂ ਨਾਲ ਚੱਲਣ ਦਾ?" ਰੀਨਾ ਨੇ ਲੰਬਾ ਸਾਹ ਲਿਆ ਤੇ ਕਿਹਾ, "ਜੇ ਨਾਲ ਚੱਲਣਾ ਹੈ, ਤਾਂ ਬਰਾਬਰੀ ਦੇ ਨਾਲ ਚੱਲਣਾ ਹੋਵੇਗਾ। ਨਾ ਪਤੀ ਬਣ ਕੇ, ਨਾ ਮਾਲਕ ਬਣ ਕੇ, ਇੱਕ ਸਾਥੀ ਬਣ ਕੇ।" ਪਰਮ ਦੀਆਂ ਅੱਖਾਂ ਵਿੱਚ ਹੰਝੂ ਸਨ। "ਮੈਂ ਇਸ ਲਈ ਤਿਆਰ ਹਾਂ।" ਕੁਝ ਹਫ਼ਤਿਆਂ ਬਾਅਦ ਕੋਰਟ ਨੇ ਫ਼ੈਸਲਾ ਸੁਣਾਇਆ। ਪਰਮ ਨੂੰ ਰੀਨਾ ਦੀ ਆਰਥਿਕ ਮਦਦ ਕਰਨ ਦਾ ਆਦੇਸ਼ ਮਿਲਿਆ ਅਤੇ ਕੋਰਟ ਵਿੱਚ ਲਿਖਤੀ ਤੌਰ 'ਤੇ ਮਾਫ਼ੀਨਾਮਾ ਜਮ੍ਹਾਂ ਕਰਵਾਇਆ ਗਿਆ। ਰੀਨਾ ਨੇ ਕੇਸ ਵਾਪਸ ਲੈ ਲਿਆ ਤੇ ਕੋਰਟ ਦੇ ਸਾਹਮਣੇ ਇਹ ਸਪੱਸ਼ਟ ਕੀਤਾ ਕਿ ਇਹ ਫ਼ੈਸਲਾ ਕਿਸੇ ਦਬਾਅ ਵਿੱਚ ਨਹੀਂ, ਬਲਕਿ ਆਤਮ-ਬਲ ਨਾਲ ਲਿਆ ਗਿਆ ਹੈ। ਹੁਣ ਉਸਦੀ ਦੁਕਾਨ 'ਤੇ ਹੋਰ ਔਰਤਾਂ ਵੀ ਕੰਮ ਕਰਨ ਲੱਗੀਆਂ ਸੀ, ਤੇ ਪਰਮ ਹੁਣ ਸਟੇਸ਼ਨ ਦੇ ਨੇੜੇ ਇੱਕ NGO ਚਲਾ ਰਿਹਾ ਸੀ, ਜੋ ਮਹਿਲਾਵਾਂ ਨੂੰ ਟ੍ਰੇਨਿੰਗ ਦਿੰਦੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।